ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਇੱਕ ਪਿੰਡ ਦੀ ਕਹਾਣੀ ਹੈ ਜਿੱਥੇ ਕੁੜੀਆਂ ਨੂੰ ਅਜੇ ਵੀ ਜ਼ਿਆਦਾ ਪੜ੍ਹਾਈ ਦੀ ਇਜਾਜ਼ਤ ਨਹੀਂ ਸੀ ਤੇ ਨਾ ਹੀ ਨੌਕਰੀ ਕਰਨਾ ਤਾਂ ਇੱਕ ਸੁਪਨਾ ਹੀ ਸਮਝਿਆ ਜਾਂਦਾ ਸੀ। ਇੱਥੇ ਹੀ ਜਨਮੀ ਸੀ ਸਿਮਰਨ, ਇੱਕ ਚੁਲਬੁਲੀ, ਹਸਮੁਖ ਪਰ ਅੰਦਰੋਂ ਅਧਿਕਾਰਾਂ ਲਈ ਤਰਸਦੀ ਕੁੜੀ। ਸਿਮਰਨ ਦਾ ਬਚਪਨ ਹੋਰਾਂ ਬੱਚਿਆਂ ਵਰਗਾ ਹੀ ਸੀ, ਪਰ ਇੱਕ ਗੱਲ ਜੋ ਉਹਨਾਂ ਨੂੰ ਹੋਰਾਂ ਤੋਂ ਵੱਖਰਾ ਬਣਾਉਂਦੀ ਸੀ, ਉਹ ਸੀ ਉਸ ਦਾ ਸਵਾਲ ਪੁੱਛਣ ਦਾ ਢੰਗ। ਉਹ ਹਰ ਗੱਲ 'ਚ ਰੁਚੀ ਲੈਂਦੀ ਸੀ, ਹਰ ਇੱਕ ਨਵੀਂ ਚੀਜ਼ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਸਕੂਲ ਵਿੱਚ ਵੀ ਉਹ ਹਰ ਪੀਰੀਅਡ 'ਚ ਪਹਿਲਾਂ ਹੱਥ ਚੁੱਕਦੀ ਸੀ। ਪਰ ਮਾੜੀ ਗੱਲ ਇਹ ਸੀ ਕਿ ਪਿੰਡ ਦੀ ਸੋਚ ਕਹਿੰਦੀ ਸੀ, ਕੁੜੀਆਂ ਘਰ ਦੇ ਕੰਮ ਸਿੱਖਣ, ਪੜ੍ਹਾਈ ਤੋਂ ਕੀ ਲੈਣਾ। ਉਸ ਦੇ ਪਿਤਾ ਜੀ ਲਾਭ ਸਿੰਘ, ਉਹ ਵੀ ਰੂੜੀਆਂ ਵਾਲੀ ਸੋਚ ਵਾਲੇ ਸਨ। ਮਾਂ ਜਸਵੀਰ ਕੌਰ ਨੇ ਸਿਮਰਨ ਨੂੰ ਅਕਸਰ ਦੱਸਿਆ ਸੀ, ਮੈਂ ਵੀ ਬਹੁਤ ਚਾਹਿਆ ਸੀ ਪੜ੍ਹਨਾ, ਪਰ ਮੇਰੇ ਮਾਪਿਆਂ ਨੇ ਰੁਕਵਾ ਦਿੱਤਾ, ਪਰ ਤੈਨੂੰ ਰੁਕਣ ਨਹੀਂ ਦੇਵਾਂਗੀ। ਜਸਵੀਰ ਕੌਰ ਸਿਮਰਨ ਦੀ ਸਭ ਤੋਂ ਵੱਡੀ ਸਾਥੀ ਸੀ। ਹਰ ਰਾਤ ਸੌਣ ਤੋਂ ਪਹਿਲਾਂ ਉਸ ਨੂੰ ਇੱਕ ਨਵੀਂ ਕਹਾਣੀ ਦੱਸਦੀ, ਕੋਈ ਵੀਰ ਕੁੜੀ ਦੀ, ਕੋਈ ਇਲਮ ਦੀ ਮਹਾਨੀ ਜਾਂ ਕੋਈ ਇਨਸਾਫ ਲੜਨ ਵਾਲੀ ਆਵਾਜ਼ ਦੀ। ਸਿਮਰਨ ਦੇ ਮਨ ਵਿੱਚ ਵੀ ਇੱਕ ਚਿਰਚਿਰਾ ਸੁਪਨਾ ਬਸ ਗਿਆ ਸੀ, ਅਫਸਰ ਬਣਨ ਦਾ। ਮੈਂ ਅਫਸਰ ਬਣ ਕੇ ਪਿੰਡ ਦੀਆਂ ਹੋਰ ਕੁੜੀਆਂ ਲਈ ਰਾਹ ਖੋਲ੍ਹਾਂਗੀ, ਉਹ ਹਮੇਸ਼ਾ ਇਹੀ ਕਹਿੰਦੀ ਹੁੰਦੀ ਸੀ। ਜਿਵੇਂ-ਜਿਵੇਂ ਉਸ ਦੀ ਉਮਰ ਵਧੀ, ਸਮਾਜ ਦੀਆਂ ਨਜ਼ਰਾਂ ਵੀ ਭਾਰੀ ਹੋਣ ਲੱਗੀਆਂ। ਸਿਮਰਨ ਹੁਣ ਸੋਲਾਂ ਸਾਲ ਦੀ ਹੋ ਗਈ। ਚੰਗਾ ਰਿਸ਼ਤਾ ਆਇਆ ਤਾਂ ਲਾ ਦਿਓ ਅਜਿਹੇ ਸ਼ਬਦ ਲਾਭ ਸਿੰਘ ਨੇ ਵੀ ਸੁਣ ਲਏ। ਪਰ ਸਿਮਰਨ ਨੇ ਇੱਕ ਸ਼ਰਤ ਰੱਖੀ, ਜੇ ਮੈਨੂੰ ਪੜ੍ਹਨ ਤੋਂ ਰੋਕਿਆ ਗਿਆ ਤਾਂ ਮੈਂ ਖਾਣਾ ਪੀਣਾ ਛੱਡ ਦਵਾਂਗੀ। ਉਹਨਾਂ ਦਿਨਾਂ ਵਿੱਚ ਉਹ ਚੁੱਪ ਕਰਕੇ ਰੋਟੀ ਵੀ ਨਹੀਂ ਖਾਂਦੀ ਸੀ, ਪਰ ਆਪਣੀ ਕਾਪੀ ਵਿੱਚ ਆਈ ਏ ਐਸ ਦੇ ਬਾਰੇ ਲਿਖਦੀ ਰਹਿੰਦੀ ਸੀ। ਇੱਕ ਦਿਨ ਜਸਵੀਰ ਨੇ ਲਾਭ ਸਿੰਘ ਨਾਲ ਗੱਲ ਕੀਤੀ ਕਿ ਉਸ ਦਾ ਸੁਪਨਾ ਰੋਕਣਾ ਇੱਕ ਪਾਪ ਹੈ ਤੇ ਸਾਨੂੰ ਇਹ ਪਾਪ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਉਸ ਦਾ ਸਾਥ ਦਈਏ ਤਾਂ ਉਹ ਆਸਮਾਨ ਛੂਹ ਸਕਦੀ ਹੈ। ਲਾਭ ਸਿੰਘ ਨੇ ਇੱਕ ਵਾਰੀ ਮੂੰਹ ਖੋਲ੍ਹੇ ਬਿਨਾਂ ਹੰਕਾਰ ਨੂੰ ਗਰਕ ਕਰ ਦਿੱਤਾ, "ਠੀਕ ਹੈ, ਪਰ ਪਿੰਡ ਦੀ ਇੱਜ਼ਤ ਨਾ ਡੁੱਬੇ।" ਸਿਮਰਨ ਨੇ ਬਾਰ੍ਹਵੀਂ ਕਲਾਸ ਵਿੱਚੋਂ ਪੰਜਾਬ ਬੋਰਡ ਵਿੱਚੋਂ ਟੌਪ ਕੀਤਾ। ਪਿੰਡ 'ਚ ਉਸ ਦਾ ਨਾਮ ਬਣ ਗਿਆ। ਉਸਨੇ ਲੁਧਿਆਣਾ ਦੇ ਇੱਕ ਪ੍ਰਸਿੱਧ ਕਾਲਜ ਵਿੱਚ ਦਾਖਲਾ ਲਿਆ। ਪਰ ਸ਼ਹਿਰ ਆ ਕੇ ਉਸ ਨੂੰ ਸਮਝ ਆਇਆ ਕਿ ਇਹ ਮੈਦਾਨ ਬਹੁਤ ਵੱਡਾ ਅਤੇ ਮੁਸ਼ਕਿਲ ਭਰਿਆ ਏ। ਕਈ ਵਾਰੀ ਸਾਡੇ ਤੇ ਕਈ ਭਾਵਨਾਵਾਂ ਹਾਵੀ ਹੋ ਜਾਂਦੀਆਂ ਨੇ, ਪਰ ਮਾਂ ਦੀ ਆਵਾਜ਼ ਉਹਦੀ ਅੰਦਰੋਂ ਆਉਂਦੀ, "ਤੂੰ ਕੀ ਕਰ ਸਕਦੀ ਐਂ?" ਉਸਨੇ ਦਿਨ ਰਾਤ ਇੱਕ ਕਰ ਦਿੱਤਾ। ਆਈ ਏ ਐਸ ਦੀ ਤਿਆਰੀ, ਨੋਟਸ ਬਣਾਉਣਾ, ਇੰਗਲਿਸ਼ ਤੇ ਕੰਟਰੋਲ, ਤਕਰੀਰਾਂ ਵਿੱਚ ਹਿੱਸਾ, ਹਰ ਪਾਸੇ ਘਰ ਦੀ ਉਮੀਦ ਦਾ ਬੋਝ ਲੈ ਕੇ ਉਹ ਅੱਗੇ ਵਧੀ। ਇੱਕ ਸਮੇਂ ਐਸਾ ਵੀ ਆਇਆ ਜਦ ਸਿਮਰਨ ਦਾ ਪੇਪਰ ਮੇਨ ਪੇਪਰ ਫੇਲ ਹੋ ਗਿਆ। ਉਹ ਟੁੱਟ ਗਈ। ਕੀ ਮੈਂ ਕਦੇ ਅਫਸਰ ਨਹੀਂ ਬਣ ਸਕਾਂਗੀ? ਉਹ ਆਪਣੇ ਆਪ ਤੋਂ ਪੁੱਛਣ ਲੱਗੀ। ਪਰ ਉਸਨੇ ਇੱਕ ਕਮਿਊਨਿਟੀ ਬਣਾਈ, ਸਿਮਰਨ ਦੀ ਰਾਹ, ਜਿੱਥੇ ਉਹ ਹੋਰ ਲੜਕੀਆਂ ਨੂੰ ਗਾਈਡ ਕਰਦੀ, ਮੋਟੀਵੇਟ ਕਰਦੀ ਅਤੇ ਉਹਨਾਂ ਦੇ ਹਾਲਾਤਾਂ ਨੂੰ ਸੁਧਾਰ ਕੇ ਉਹ ਹੋਰਾਂ ਲਈ ਮਿਸਾਲ ਬਣੀ। ਪੂਰਾ ਪਿੰਡ ਬੱਲੇ-ਬੱਲੇ ਕਰ ਉੱਠਿਆ। ਲਾਭ ਸਿੰਘ ਨੇ ਆਪਣੀ ਧੀ ਨੂੰ ਪਹਿਲੀ ਵਾਰ ਜੱਫੀ ਪਾਈ ਤੇ ਰੋ ਪਿਆ, "ਮੈਨੂੰ ਮਾਫ਼ ਕਰ ਦੇ ਧੀਏ, ਮੈਂ ਤੈਨੂੰ ਰੋਕਣਾ ਚਾਹਿਆ।" ਸਿਮਰਨ ਨੇ ਕਿਹਾ, "ਨਹੀਂ, ਤੁਸੀਂ ਮੈਨੂੰ ਰਸਤਾ ਦਿੱਤਾ, ਮੈਂ ਤਾਂ ਸਿਰਫ ਕੰਮ ਕੀਤਾ।" ਸਿਮਰਨ ਹੁਣ ਐਸਡੀ ਐਸਡੀਐਮ ਲੱਗ ਚੁੱਕੀ ਸੀ, ਪਰ ਉਹਦੀ ਨੌਕਰੀ ਤੋਂ ਵੱਧ ਉਹ ਹੋਰ ਲੜਕੀਆਂ ਲਈ ਰੋਸ਼ਨੀ ਦਾ ਚਿਰਾਗ ਬਣ ਗਈ ਸੀ। ਉਹ ਪਿੰਡ ਵਿੱਚ ਕੋਚਿੰਗ ਸੈਂਟਰ ਵੀ ਖੋਲ੍ਹ ਰਹੀ ਸੀ। ਮੈਂ ਸਿਰਫ ਆਪਣੇ ਲਈ ਨਹੀਂ, ਹਰ ਇੱਕ ਸਿਮਰਨ ਲਈ ਲੜੀ ਹਾਂ। ਸੁਪਨੇ ਜਿੰਨਾਂ ਦੇ ਵੱਡੇ ਹੋਣ, ਰੁਕਾਵਟਾਂ ਉਹਨਾਂ ਤੋਂ ਵੱਡੀਆਂ ਨਹੀਂ ਹੁੰਦੀਆਂ। ਇੱਕ ਮਾਂ ਦੀ ਹੌਸਲਾ ਅਫਜ਼ਾਈ, ਇੱਕ ਲੜਕੀ ਦੀ ਜਿੱਦ ਅਤੇ ਉਸ ਦਾ ਅਡੋਲ ਰਹਿਣਾ ਉਸ ਦੀ ਕਾਮਯਾਬੀ ਦਾ ਅਸਲ ਰਸਤਾ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਇੱਕ ਕਹਾਣੀ ਤੁਹਾਨੂੰ ਹੋਰ ਸੁਣਾਉਂਦੇ ਹਾਂ, ਤੇ ਆਓ ਜੀ ਸ਼ੁਰੂ ਕਰਦੇ ਹਾਂ ਹੋਰ ਕਹਾਣੀ। ਜਾਦੂਈ ਚੁੱਲ੍ਹਾ। ਪਿੰਡ ਰਾਮਪੁਰ ਦੀਆਂ ਗਲੀਆਂ ਵਿੱਚ ਸਵੇਰ ਦਾ ਸੂਹਾ ਰੌਸ਼ਨ ਹੋ ਰਿਹਾ ਸੀ।
ਟੋਇਆਂ ਵਿੱਚੋਂ ਧੂੰਆਂ ਉੱਠ ਰਿਹਾ ਸੀ ਸਿੱਧਾ ਆਸਮਾਨ ਵੱਲ। ਪਿੰਡ ਦੇ ਕੋਨੇ ਉੱਤੇ ਇੱਕ ਛੋਟਾ ਜਿਹਾ ਘਰ ਸੀ। ਮਿੱਟੀ ਦੀਆਂ ਕੰਧਾਂ, ਥੋੜ੍ਹੀ ਝੁਕੀਆਂ ਹੋਈਆਂ ਛੱਤਾਂ, ਇੱਕ ਪੁਰਾਣੀ ਰਸੋਈ ਘਰ ਜਿਸ ਵਿੱਚ ਇੱਕ ਬਹੁਤ ਹੀ ਵਿਲੱਖਣ ਚੁੱਲ੍ਹਾ ਰਿਹਾ ਕਰਦਾ ਸੀ। ਇਹ ਘਰ ਸੀ ਬੀਬੀ ਨਾਲੋ ਦਾ। ਉਮਰ ਹੋ ਚੁੱਕੀ ਸੀ, ਪਰ ਅੱਖਾਂ ਵਿੱਚ ਹਾਲੇ ਵੀ ਬੱਚਿਆਂ ਲਈ ਚਮਕ ਸੀ। ਲੋਕ ਕਹਿੰਦੇ ਸਨ ਕਿ ਬੀਬੀ ਨਾਲੋ ਦੇ ਕੋਲ ਕੋਈ ਜਾਦੂਈ ਚੁੱਲ੍ਹਾ ਏ, ਜੋ ਨਾ ਸਿਰਫ ਖਾਣਾ ਬਿਨਾਂ ਲੱਕੜੀ ਦੇ ਪਕਾਉਂਦਾ, ਸਗੋਂ ਜਿਸ ਵਿੱਚ ਪਕਾਇਆ ਖਾਣਾ ਜਿਸ ਨੂੰ ਵੀ ਮਿਲ ਜਾਵੇ, ਉਸ ਦੀ ਕਿਸਮਤ ਬਦਲ ਜਾਂਦੀ ਹੈ। ਬੀਬੀ ਨਾਲੋ ਇਹ ਚੁੱਲ੍ਹਾ ਕਿੱਥੋਂ ਲਿਆਈ, ਇਹ ਸਿਰਫ ਕੁਝ ਹੀ ਲੋਕਾਂ ਨੂੰ ਪਤਾ ਸੀ। ਦੱਸਿਆ ਜਾਂਦਾ ਕਿ ਜਦ ਉਹ ਨੌਜਵਾਨ ਸੀ, ਇੱਕ ਵੱਡੇ ਜਾਦੂਗਰ ਦੀ ਸੇਵਾ ਕਰਦੀ ਹੁੰਦੀ ਸੀ। ਉਸ ਨੇ ਨਾਲੋ ਨੂੰ ਆਪਣੇ ਆਖਰੀ ਦਿਨ ਇੱਕ ਚੁੱਲ੍ਹਾ ਦਿੱਤਾ ਸੀ। ਇਹ ਸਿਰਫ ਉਹੀ ਚੁੱਲ੍ਹਾ ਚਲਾ ਸਕਦਾ ਜੋ ਦਿਲੋਂ ਸਾਫ਼ ਹੋਵੇ, ਜਿਸ ਦੀ ਨੀਅਤ ਨਿਰਮਲ ਹੋਵੇ, ਜਾਦੂਗਰ ਨੇ ਇਹ ਆਖਿਆ ਸੀ। ਨਾਲੋ ਨੇ ਕਦੇ ਇਸ ਦੀ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ, ਪਰ ਹਰੇਕ ਸਵੇਰ ਉਸ ਚੁੱਲ੍ਹੇ ਤੇ ਜੋ ਪਰੋਸਿਆ ਜਾਂਦਾ ਸੀ, ਉਹ ਦਿਲ, ਦਿਮਾਗ ਅਤੇ ਰੂਹ ਨੂੰ ਸਕੂਨ ਦਿੰਦਾ ਸੀ। ਇੱਕ ਵਾਰੀ ਇੱਕ ਦਿਨ ਪਿੰਡ ਵਿੱਚ ਭਾਰੀ ਮੰਦੀਆਂ ਆਈਆਂ, ਫਸਲਾਂ ਨਾਸ ਹੋ ਗਈਆਂ, ਨਦੀ ਸੁੱਕ ਗਈ, ਲੋਕ ਭੁੱਖੇ ਰਹਿ ਗਏ। ਬੀਬੀ ਨਾਲੋ ਦੇ ਘਰ ਤੋਂ ਧੂੰਆਂ ਆਉਂਦਾ ਰਹਿੰਦਾ ਸੀ, ਪਰ ਕਿਸੇ ਨੇ ਕਦੇ ਵੀ ਨਹੀਂ ਸੀ ਦੇਖਿਆ ਕਿ ਉਹ ਖਾਣਾ ਕਿੱਕਰ ਬਣਾਉਂਦੀ ਹੈ। ਨਾ ਲੱਕੜੀ ਹੈ, ਨਾ ਅੱਗ ਹੈ। ਬੱਚੇ ਕਹਿੰਦੇ, ਬੀਬੀ ਨਾਲੋ ਕੋਲ ਜਾਦੂ ਹੈ, ਉਹ ਚੁੱਲ੍ਹਾ ਆਪ ਹੀ ਬੋਲਦਾ ਏ, ਕਿਹੜਾ ਭੁੱਖਾ ਆਇਆ? ਬਲਜੀਤ, ਜੋ ਇੱਕ ਮਿਹਨਤੀ ਪਰ ਗਰੀਬ ਨੌਜਵਾਨ ਸੀ, ਉਸ ਨੇ ਫੈਸਲਾ ਕੀਤਾ ਕਿ ਉਹ ਬੀਬੀ ਦੀ ਸੇਵਾ ਕਰੇਗਾ। ਉਹ ਹਰ ਰੋਜ਼ ਜਾ ਕੇ ਪਾਣੀ ਭਰ ਕੇ ਲਿਆਉਂਦਾ, ਘਰ ਸਾਫ਼ ਕਰਦਾ ਤੇ ਰਸੋਈ ਲਈ ਸਬਜ਼ੀ ਵੀ ਲੈ ਕੇ ਆਉਂਦਾ। ਇੱਕ ਰਾਤ ਨਾਲੋ ਨੇ ਕਿਹਾ, ਬਲਜੀਤ, ਅੱਜ ਤੈਨੂੰ ਇੱਕ ਗੱਲ ਦੱਸਣੀ ਹੈ। ਇਹ ਚੁੱਲ੍ਹਾ, ਇਹ ਸਧਾਰਨ ਚੀਜ਼ ਨਹੀਂ ਹੈ। ਇਹ ਸੱਚ, ਸੇਵਾ ਤੇ ਸਤਸੰਗ ਤੋਂ ਚੱਲਦਾ ਏ। ਜੇ ਕਿਸੇ ਨੇ ਲਾਲਚ, ਝੂਠ ਜਾਂ ਨਫ਼ਰਤ ਨਾਲ ਇਸ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਤਾਂ ਇਹ ਸੜ ਜਾਂਦਾ ਏ।
ਸਰਪੰਚ ਗੁਰਚਰਨ ਨੂੰ ਇਹ ਗੱਲ ਪਸੰਦ ਨਹੀਂ ਸੀ ਕਿ ਪਿੰਡ ਦੇ ਲੋਕ ਨਾਲੋਂ ਕੋਲ ਆ ਕੇ ਖਾਂਦੇ ਸਨ। ਉਹ ਚੁੱਲ੍ਹਾ ਚਾਹੁੰਦਾ ਸੀ। ਉਸਨੇ ਕਈ ਵਾਰੀ ਆ ਕੇ ਮੰਗਿਆ ਵੀ, ਪਰ ਨਾਲੋਂ ਨੇ ਹਮੇਸ਼ਾ ਇਨਕਾਰ ਕਰ ਦਿੱਤਾ। ਇੱਕ ਰਾਤ ਗੁਰਚਰਨ ਨੇ ਆਪਣੇ ਪਾਸੇ ਦੇ ਦੋ ਨੌਜਵਾਨ ਭੇਜੇ, ਚੁੱਪਚਾਪ ਚੁੱਲ੍ਹਾ ਚੱਕ ਲਿਆਓ, ਕਹਾਣੀਆਂ 'ਚ ਕਿਹੜਾ ਸੱਚ ਹੋਣਾ ਏ। ਜਦੋਂ ਨੌਜਵਾਨ ਚੁੱਲ੍ਹਾ ਚੱਕਣ ਗਏ, ਉਸਨੇ ਗਰਮ ਹੋ ਕੇ ਆਪਣਾ ਰੂਪ ਬਦਲ ਲਿਆ। ਚੁੱਲ੍ਹੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਣ ਲੱਗੀਆਂ ਤੇ ਇੱਕ ਆਵਾਜ਼ ਆਈ, ਹੇ ਲਾਲਚੀ ਮਨੁੱਖ, ਇਹ ਤੇਰਾ ਸਾਥੀ ਨਹੀਂ। ਦੋਵੇਂ ਨੌਜਵਾਨ ਅੱਗ ਵਿੱਚ ਝੁਲਸ ਗਏ। ਚੁੱਲ੍ਹਾ ਥਾਂ ਤੇ ਹੀ ਸੀ, ਬਿਨਾਂ ਕਿਸੇ ਹਾਨੀ ਦੇ। ਇੱਕ ਦਿਨ ਪਿੰਡ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਚੁੱਲ੍ਹੇ ਦੀ ਪਰਖ ਕਰਨੀ ਚਾਹੀਦੀ ਹੈ। ਜੇ ਇਹ ਚੁੱਲ੍ਹਾ ਇੰਨਾ ਹੀ ਜਾਦੂਈ ਹੈ ਤਾਂ ਪਿੰਡ ਦੀ ਤਬਾਹੀ ਰੋਕ ਸਕਦਾ ਏ। ਬੀਬੀ ਨੇ ਆਖਿਆ, ਇਹ ਸਿਰਫ ਉਹੀ ਕਰੇਗਾ ਜੇ ਪਿੰਡ ਦੇ ਲੋਕ ਆਪਸ ਵਿੱਚ ਇੱਕ ਹੋ ਜਾਣ। ਮਿਹਨਤ, ਇਮਾਨਦਾਰੀ ਅਤੇ ਸੇਵਾ ਕਰਨੀ ਪਵੇਗੀ। ਪਿੰਡ ਦੇ ਲੋਕਾਂ ਨੇ ਸਾਫ਼ ਸੁਥਰਾ ਪਿੰਡ ਬਣਾਇਆ, ਮਿਲ ਕੇ ਨੰਨੀ ਨੰਨੀ ਫਸਲ ਲਗਾਈਆਂ, ਬੱਚਿਆਂ ਨੂੰ ਪੜ੍ਹਾਇਆ, ਰਾਤਾਂ ਨੂੰ ਸੰਗਤ ਹੋਣ ਲੱਗੀ ਅਤੇ ਫਿਰ ਇੱਕ ਰਾਤ ਚੁੱਲ੍ਹੇ ਨੇ ਬੋਲਣਾ ਸ਼ੁਰੂ ਕੀਤਾ, ਹੁਣ ਤੁਸੀਂ ਤਿਆਰ ਹੋ, ਤੁਸੀਂ ਰਸਤਾ ਵੇਖ ਲਿਆ, ਖੁਸ਼ਹਾਲੀ ਆਵੇਗੀ। ਅਗਲੇ ਸੀਜ਼ਨ ਅਣਮਿੱਥੀ ਫਸਲ ਹੋਈ, ਪਿੰਡ ਰੌਸ਼ਨ ਹੋ ਗਿਆ। ਬੀਬੀ ਨਾਲੋਂ ਬੁੱਢੀ ਹੋ ਗਈ। ਇੱਕ ਰਾਤ ਚੁੱਪਚਾਪ ਅੰਤਰ ਧਿਆਨ ਹੋ ਗਈ, ਪਰ ਚੁੱਲ੍ਹਾ ਉਹੀ ਰਿਹਾ। ਮਿਹਰ ਕੌਰ, ਜੋ ਅਨਾਥ ਸੀ ਪਰ ਨਾਲੋਂ ਨੇ ਆਪਣੀ ਧੀ ਵਾਂਗ ਪਾਲੀ ਸੀ, ਹੁਣ ਚੁੱਲ੍ਹੇ ਦੀ ਉਹ ਸੇਵਕ ਬਣ ਗਈ ਸੀ। ਉਹ ਵੀ ਨਾਲੋਂ ਵਾਂਗ ਹੀ ਮਿੱਠੀ ਅਤੇ ਸਾਫ਼ ਦਿਲ ਵਾਲੀ ਸੀ। ਚੁੱਲ੍ਹਾ ਹੁਣ ਵੀ ਚੱਲਦਾ ਸੀ, ਪਰ ਸਿਰਫ ਉਹਨਾਂ ਲਈ ਜੋ ਦਿਲੋਂ ਭੁੱਖੇ ਸਨ। ਭੁੱਖ ਦੀ ਰੋਟੀ ਹੋਵੇ ਜਾਂ ਪਿਆਰ ਦੀ, ਜਾਦੂ ਉਸ ਵਿੱਚ ਹੁੰਦਾ ਏ ਜੋ ਨਿਰਮਲ ਹੋਵੇ। ਲਾਲਚ, ਝੂਠ ਅਤੇ ਨਫ਼ਰਤ ਕਦੇ ਨਹੀਂ ਚੱਲਦੇ। ਸੇਵਾ, ਸਚਾਈ ਅਤੇ ਸਾਫ਼ ਦਿਲ, ਇਹੀ ਸਭ ਤੋਂ ਵੱਡੀ ਤਾਕਤ ਹਨ। ਵਿਗਿਆਨ ਜਾਂ ਜਾਦੂ ਨਾਲੋਂ ਵੱਧ ਕੇ ਹੈ ਇੱਕ ਦਿਲ ਜੋ ਹੋਰਾਂ ਲਈ ਧੜਕਦਾ ਏ। ਜੇ ਤੁਸੀਂ ਵੀ ਇਸੇ ਤਰ੍ਹਾਂ ਸੱਚੇ ਮਨ ਨਾਲ ਰਹੋਗੇ, ਇੱਕ ਦੂਜੇ ਦੀ ਸੇਵਾ ਕਰੋਗੇ, ਤਾਂ ਪਰਮਾਤਮਾ ਤੁਹਾਨੂੰ ਵੀ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀਆਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਹੋਰ ਪੰਜਾਬੀ ਨਵੀਆਂ ਕਹਾਣੀਆਂ ਦੇ ਨਾਲ। ਜਦ ਤੱਕ ਲਈ ਧੰਨਵਾਦ।